ਰੱਖੋ ਬੈਠੋ।
ਸਾਡੇ ਮੈਂ ਲੈ ਗਿਆ ਬਾਬੇ ਚਾਹ। ਅੱਛਾ, ਪਹਿਲਾ ਹੀ ਦੌਰਾ ਪਾਇਆ ਸੀ ਹਨਾ, ਸਹੀ ਆ।
ਉਹ ਲੜਦੇ ਏਸੀ ਦੇ ਪੱਖੇ ਨੂੰ ਬੰਦੇ।
ਆਹੋ, ਲਾਉਣਾ ਭਾਈ ਏਸੀ ਦਾ ਪੈਪ ਮੈਂ ਲੈ ਕੇ ਆਇਆ।
ਮੈਂ ਲਾਉਣਾ।
ਗਲਵਜ਼ ਗਲਵਜ਼ ਲਿਆਂਦੇ ਆ ਮੈਂ, ਆਪਣੇ ਬੰਦੇ ਜੋਗੇ ਤਾਂ ਹੈਗੇ ਆ।
ਥੱਲੇ ਲੱਭ, ਥੱਲੇ ਪਏ ਹੋਣੇ ਆ।
ਆਹੋ, ਲੱਭਦਾ ਭਾਜੀ।
ਦਸਤਾਨਿਆਂ ਨੂੰ ਰਹਿੰਦੇ, ਪ੍ਰਸ਼ਾਦ ਲੈ ਕੇ ਆਉਣਾ।
ਪ੍ਰਸ਼ਾਦ
ਆਹੋ, ਕਿਹੜਾ ਪ੍ਰਸ਼ਾਦ ਹੈ? ਹਾਂ, ਉਹਨੂੰ ਕਰਤੇ ਜਿਹਨਾਂ ਨੂੰ ਖਾ ਕੇ ਵਿਹਲੇ ਹੋ ਗਏ।
ਓਹੋ, ਉਹ ਜਾ ਆਉਂਦਾ ਮੈਂ। ਆਹੋ, ਜਾ ਸਹੀ।
ਰੁਕੋ ਰੁਕੋ, ਆ ਬਾਅਦ ਵਿੱਚ।
ਇਹ ਸਾਡੇ ਬਸ਼ਾਲਾ ਜੀ, ਇੱਧਰ ਸਾਡੇ ਅਵੀ ਵੀਰ, ਠੀਕ ਆ, ਤੇ ਉਧਰ ਸਾਡੇ ਹੈਪੀ ਭਾਜੀ, ਉਹ ਸਾਡੇ ਚਾਚਾ ਜੀ ਮੇਨ। ਚਾਚਾ ਹੱਥ ਖੜਾ ਕਰ ਦੇ। ਲੈ, ਚਾਚੇ ਨੇ ਵੀ ਹੱਥ ਖੜਾ ਕਰਤਾ।
ਕੰਮ ਕਰਕੇ ਛੀਪੇ ਨੂੰ ਲੈ ਗਏ ਆ।
ਛੀਪੇ ਨੂੰ ਬਾ ਮੈਂ ਹੀ ਆ ਜਾਣਾ, ਥੋੜਾ ਟਾਈਮ ਰੁਕ। ਹਾਂ,
ਜਲਦੀ ਆ ਜਾਣਾ ਲੈਂਟਰ ਦੇ ਉੱਪਰ, ਇੱਥੇ ਬੰਦੇ ਘਟਦੇ ਆ।
ਮੈਂ ਕਿਹਾ ਵੀ ਔਖੇ ਬਹੁਤ ਹੁੰਦੇ ਥੋੜੇ ਜਿਹੇ।
ਉਨੀ ਛੇਤੀ ਲੈਂਟਰ ਪੈਣਾ।
ਦੋ ਬੰਦੇ ਕਮੀ ਆ ਬਸ।
ਛੀਪੇ ਚਾਚੇ ਨੂੰ ਲੈ ਕੇ ਆਉਂਦਾ ਮੈਂ।
ਲੈ ਲੈ ਜਾ, ਤੂੰ ਪਹਿਲਾਂ ਆਹ ਕੰਮ ਕਰਕੇ ਆ।
ਹਾਂ, ਮੈਂ ਉਹ ਮੇਰਾ ਘਰ ਦਾ ਹਲੇ ਨਹੀਂ ਕੰਮ, ਬੋਰਾ ਸੀ ਉਹ ਲੈ ਕੇ ਆਉਣਾ ਆਟੇ ਦੇ ਲਿਆਉਂਦਾ ਹੁਣ ਤਾਂ ਮੈਂ, ਹੋਰ ਵੀ ਸਮਾਨ ਚਾਹੀਦਾ।
ਉਹ ਤੋਂ ਬਾਅਦ ਚ ਲੈਂਟਰ ਪਾ ਕੇ ਬਾਅਦ ਚ ਲੈ ਕੇ ਜੋ ਲਿਆਉਣਾ।
ਉਹ ਲੈ ਬਾਈ, ਬੰਦਾ ਇੱਕ ਹੋਰ ਆ ਗਿਆ ਸਾਡਾ ਕੁਲਵਿੰਦਰ ਭਾਜੀ। ਇੱਧਰ ਹੱਥ ਖੜਾ ਕਰ ਦੇ ਇੱਦਾਂ। ਲੈ, ਇੱਕ ਹੋਰ ਬੰਦਾ ਸਾਡਾ ਆ ਗਿਆ ਕੁਲਵਿੰਦਰ, ਠੀਕ ਆ।
ਚਲੋ ਬਈ, ਚਲੋ ਚਲੋ।
ਪਹਿਲੇ ਹੋ ਜਾ ਮੋਰੇ।
ਇੱਥੇ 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 ਆ, ਦੂਜੀ ਸਾਈਡ ਤੇ।
ਮੈਂ ਨਾ
ਉਹ ਦੂਜੀ ਸਾਈਡ ਤੇ ਜਿਹੜਾ ਉਹ ਆਉਂਦਾ ਨਹੀਂ ਬੰਦਾ ਤੀਜਾ।
ਮੈਂ ਕਿਹਾ ਜੀ ਧੁਰ ਤੱਕ ਕਰ ਦਈਏ ਪਹਿਲਾਂ।
ਆ ਗਿਆ, ਆ ਗਿਆ, ਚੱਲ ਚੱਲ ਚੱਲ।
ਪੈ ਰਿਹਾ ਲੈਂਟਰ, ਕਿੱਦਾਂ ਲੈਂਟਰ ਦਾ
ਹਲੇ ਤਾਂ ਫੜੂੰਗਾ, ਬਾਹਾਂ ਰਹਿਣਗੀਆਂ ਤੇਰੀਆਂ ਫਿਰ।
ਸਾਰਾ ਹੀ ਸਾਈਡਾਂ ਤੇ ਪਈ ਜਾਂਦਾ।
ਜੇ ਮੇਰੇ ਸਿਰ ਤੇ ਦੌਰਾ ਲੈ ਕੇ ਖੜਾ, ਰੌਲਾ ਪਾ ਦੇ।
ਨਿਕਲੋ ਨਿਕਲੋ ਨਿਕਲੋ।
ਪੈਂਤਾਲੀ ਸਾਰੀ ਟੀਮ ਪਈ ਆ। ਆ ਬਾਬਾ ਜੀ
ਭਾਈ ਹੁਣੀ ਕਿੱਦਾਂ ਜੀ? ਘਰੇ ਆ ਕਿ ਭਾਈ ਬਾਹਰ ਆ? ਚੱਲ ਗਏ ਬਾਹਰ, ਵਾਪਸ ਆਏ ਸੀ ਨਾ? ਮੈਂ ਦੇਖਿਆ ਸੀ ਇੱਕ ਦਿਨ ਭਾਈ ਨੂੰ।
ਵਾਹ ਕਰਕੇ ਜਾ ਕੇ ਆ।
ਚੱਲਾ ਚੱਲਾ। ਉਹ ਸਾਡਾ ਸ਼ੀਪਾ ਚਾਚਾ ਵੀ ਆ ਗਿਆ, ਉਹਦੇ ਲੱਗ ਗਿਆ ਹੁਣ ਆ ਗਏ, ਇਹਦੀ ਵੀ ਸੇਵਾ ਪੈ ਗਈ ਆ। ਹਾਂ, ਇਹਨੂੰ ਤਾਂ ਪਹਿਲੇ ਲੱਭਣਾ ਪੈਂਦਾ। ਇੱਧਰ ਵੀ ਲੱਗੇ ਵਾ ਬੀਬੀ ਕੇ ਲੰਗਰ ਪੱਕਾ। ਇਹ ਵੱਡੀ ਚੜੇਲ, ਛੋਟੀ ਚੜੇਲ ਬੀਬੀ ਲੱਗੀ ਆ। ਠੀਕ ਆ।
ਉਹ ਮੈਂ ਸੁੰਨਾ ਕਰਕੇ ਛੱਡ ਕੇ ਨਹੀਂ ਗਈ, ਮੈਂ ਕਿਹਾ ਭੰਡਾਰਾ ਤਿਆਰ ਕੀਤਾ ਵੀ ਸੁੰਨਾ ਨਹੀਂ ਛੱਡ ਕੇ ਜਾਣਾ। ਆਹੋ। ਹਾਂ, ਆ ਘੇਰਦੇ ਆ।
ਇੱਧਰ ਬਾਬਿਆਂ ਦਾ ਲੰਗਰ ਤਿਆਰ ਹੁੰਦਾ।
ਪਿਆਜ਼ ਪਾਤਾ? ਹਾਂਜੀ।
ਠੀਕ ਸਾਰਾ ਇੱਧਰੋਂ ਉਧਰ ਆਂਟੀਆਂ ਨੂੰ ਉੱਧਰ ਖਾ ਲੈਣਗੇ, ਭਾਜੀ ਨੂੰ ਇੱਧਰ ਖਾ ਲੈਣਗੇ। ਉਹ ਵਿਆਹ ਨਹੀਂ ਆ ਦਸ ਬਾਰਾਂ ਸੌ।
ਪਿੱਛੇ ਇੱਧਰ ਵੀ ਬਣਿਆ।
ਹਮ।
ਤੇਰੇ ਵਾਲੇ ਖੁਸ਼ਬੂ ਹੈਗੀ ਆ। ਉਹਦੇ ਵਿੱਚ ਕੌਣ ਰਿਹਾ? ਤੜਾ ਵੀ ਹੋ ਜਾਂਦੇ ਆ। ਕੌਣ ਨਹੀਂ ਹੈ, ਤੜਾਉਣਾ ਨਹੀਂ ਉਹ। ਮੈਂ ਬਾਹਰ ਹੀ ਨਿਸ਼ਾਨੀ ਹੈ। ਰੋਈ ਦਾ ਵੀ ਪਿਆ ਹੀ ਆ। ਬਾਲਟੀ ਦਾ ਰੱਖਿਆ। ਰਾਤੀ ਵੀ ਬਣਾ ਕੇ ਛੱਡਿਆ, ਮੈਂ ਬਾਹਰ ਥੱਲੇ ਚੜ ਗਿਆ। ਰਾਤੀ ਮੈਂ ਸਾਢੇ ਨੌ ਵਜੇ ਆਇਆ। ਮੈਂ ਫਿਰ ਮਾਮੇ ਕਹਿੰਦਾ ਸਾਢੇ ਨੌ ਵਜੇ ਆਇਆ। ਠੀਕ ਹੈ ਜੀ। ਠੀਕ ਹੈ, ਉਹਨਾਂ ਨੇ ਕੱਪੜੇ ਰਾਤੀ ਦੋ ਪਿਆ ਸੀ।
ਮੈਂ ਚਾਚੀ ਕਹਿੰਦੀ ਦਿਹਾੜੀ ਦੇ ਗਾਨਾ ਬਣਾ ਦੇ, ਮੈਂ ਕਿਹਾ ਜਿੱਥੇ ਵੀ ਕੋਈ ਹੈਗਾ। ਆਹੋ, ਚੱਲ ਹੁਣ ਉੱਥੇ ਕੁਛ ਹੈਗਾ ਲਮਕਦਾ ਜਿਹਾ ਉੱਧਰ ਹੈਗਾ ਤਾਂ ਬੰਨ ਦਿਓ। ਗੇਜੋ ਚਾਚੀ ਕਹਿੰਦੀ ਕਹਿੰਦੀ ਗਾਨਾ ਬਣਾ ਕੇ ਦਿਓ।
ਹਾਂ, ਪਾਣੀ ਪਾਣੀ ਪਾਈ ਆ, ਦੋ ਪ੍ਰਸ਼ਾਦੇ ਜਿਹੜੇ ਗਾਂ ਨੂੰ ਦੇ ਦੇ। ਹੁਣੀ ਪਾਇਆ ਸੀ ਗਾਂ ਨੂੰ।
ਗਾਂ ਹੁਣ ਕਿਹਦੀ ਦੇਖਾਂਗੇ?
ਉਹ ਸ਼ਬਦ ਵਾਲੇ ਹੀ ਪਾਇਆ ਵੀ ਤੇ ਗਾਂ
ਕਿੱਥੇ ਪਾਇਆ?
ਉੱਥੇ ਪਾਇਆ ਕਿ ਸਾਰਾ ਕੁਝ।
ਆਹ ਦਾਲ।
ਸਾਰੇ ਲੜਾ ਦੇ।
ਹਾਂ, ਮਿਕਸ ਜਿਹਾ ਕਰਦੀ, ਮੈਂ ਪਾਇਊਗਾ ਮੰਮੀ।
ਸਾਰੇ ਲੜਾ ਦੇ।
ਅੱਛਾ, ਇੱਥੇ ਹੀ ਆ ਤੇ ਆ ਲੈ ਫੜ, ਸਾਰਾ ਕੁਛ ਇੱਥੇ ਹੀ ਆ।
ਆ ਲੈ ਫੜਾ। ਬਾਕੀ ਉੱਥੇ ਸ਼ਬਦ ਵਾਲੇ ਹੁਣੇ ਦੇ ਆਵੇ, ਇਹਨਾਂ ਨੂੰ ਬਾਅਦ ਚ ਦੇ ਕੇ ਆਵਾਂ ਮੈਂ।
ਸਿੱਪੇ ਜਿਹਾ ਦੇ ਆ ਸੇਵ ਗਾਂ ਨੂੰ।
ਗ੍ਰਹਿ ਦੇ ਆ ਰਿਸ਼ੀ ਕੁਟੀਆ।
ਉਦਾਂ ਹੀ ਪਾਉਣ ਦਿੰਦੇ।
ਨਹੀਂ ਪਾਉਣ ਦਿੰਦਾ। ਇਹ ਤਾਂ ਜਿਹੜੀਆਂ ਇੱਥੇ ਫਿਰਦੀਆਂ ਕੋਈ ਉਹਨਾਂ ਨੂੰ ਖਿਲਾ ਦੇਵੇ।
ਤੇ ਹੁਣੇ ਹੀ ਕਹਿੰਦੇ ਪਾਉਣਾ ਲੰਗਰ ਤੋਂ ਪਾਉਣ ਤੋਂ ਪਹਿਲਾਂ।
ਉਹ ਪਾਉਣ ਦੇ ਦਿੰਦੇ ਆ, ਰੋਟੀ ਖਿਲਾਉਣ ਦੇ ਦਿੰਦੇ ਆ ਯਾਰ।
ਦੱਸ ਦੇ ਤੂੰ ਕਿ ਜਗ੍ਹਾ ਤੇ ਅਸੀਂ ਲੈਂਟਰ ਪਾਇਆ, ਅਗਲੇ ਨੂੰ ਦੱਸ ਦੀਦਾ।
ਕੌਣ ਹੀ ਦਿੰਦੇ?
ਹਾਂ, ਰੋਟੀ ਖਿਲਾਉਣ ਦੇ ਦਿੰਦੇ ਆ ਗਾਂ ਨੂੰ, ਇੱਦਾਂ ਕਿੱਦਾਂ ਨਹੀਂ।
ਕੌਣ ਹੀ ਪਾਉਣ ਦਿੰਦੇ? ਮੰਦਰ ਵਾਲੇ ਅਗਲਾ ਕਹੂ।
ਉਹਨੂੰ ਰੋਕ ਟੋਕ ਨਹੀਂ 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 ਨਹੀਂ।
ਪਾ ਕੇ ਉੱਥੇ ਪਾਇਆ, ਮੈਂ ਰੋਜ਼ ਜਾਂਦਾ।
ਉਹ ਕਹਿੰਦਾ ਮੈਂ ਰੋਜ਼ ਜਾਂਦਾ।
ਬੁੱਧਵਾਰ ਦੀ ਬੁੱਧਵਾਰ ਜਦੋਂ ਮਰਜ਼ੀ ਪਾ ਦੇ ਤੇ ਰਾਤ ਨੂੰ ਪਾਇਆ ਭਾਵੇਂ। ਗਏ ਕੰਮ ਕੀਤੇ ਹੁਣ ਤਾਂ ਤਦੇ ਪਤਾ ਲੱਗੇ।
ਆਹ ਪਾਣੀ ਸੁੱਕਿਆ ਹੀ।
ਫੜੀ।
ਮਨਾ ਕਰਦੇ ਆ।
ਅੱਜ ਬੁੱਧਵਾਰ ਆ, ਅੱਜ ਦਿਨ ਵਧੀਆ ਆ।
ਉਹ ਕਹਿੰਦਾ ਪੜਿਆ ਆ।
ਹੂੰ। ਆ ਚੱਕ ਲਓ, ਲੈ ਜਾ।
ਉਹਨਾਂ ਲਈ ਬਾਬੇ ਦੇ
ਇੱਧਰੋਂ ਇੱਧਰੋਂ।
ਅੱਛਾ।
ਚੱਲ ਚਲੀਏ ਆਪਾਂ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਖਾ ਲੈ ਰੋਟੀ ਖਾ।
ਆ ਆ ਲਓ।
ਚਾਚਾ, ਲੰਗਰ ਵਰਤਾਉਣਾ ਆਪਾਂ।
ਮੈਂ ਪਾ ਕੇ ਆਉਣਾ ਜਾਂ ਤੂੰ ਪਾਇਆ ਮੈਂ ਉੱਠ ਕੇ।
ਜਾਇਆ ਜਾਇਆ ਜਾਇਆ, ਮੈਂ ਲੰਗਰ ਵਰਤਾਉਂਦਾ ਜਾ।
ਖੱਟਾ ਲੈ ਕੇ ਆ, ਬਾਅਦ ਚ ਗੱਲ ਕਰ ਲਈ।
ਆ ਗਿਆ ਜੀ, ਆ ਗਿਆ। ਗੱਲ ਨਹੀਂ ਮੈਂ ਕਰਦਾ ਬੱਚੇ, ਜਾ। ਮੰਮੀ ਦਾਈ ਮਾੜਾ ਮੈਂ ਬਣਾ ਲਵਾਂ, ਵਧੀਆ ਆਪਣਾ ਬਣ ਜੂ। ਪਹਿਲਾਂ ਬਾਬਾ ਜੀ ਨੂੰ ਦਿਓ ਲੰਗਰ ਮੰਮੀ।
ਬਾਬੇ ਨੂੰ ਦੇ ਲੰਗਰ।
ਆਹੋ, ਪਹਿਲਾਂ ਬਾਬਾ ਜੀ ਨੂੰ ਪਾਓ। ਜਿਹੜੀ ਆਪਣੀ ਆ ਮੰਮੀ, ਉਹ ਤੂੰ ਪਹਿਲਾਂ ਪੂਰੀ ਕਰ। ਆ ਸਾਡੇ ਵਿਸ਼ਾਲਾ ਜੀ ਰੁੜਕੇ ਵਾਲੇ, ਆ ਸਾਡੇ ਅਵੀ ਭਾਜੀ, ਆ ਕੀ ਨਾਂ ਤੇਰਾ?
ਬੈਲੀ।
ਬੈਲੀ। ਇਹ ਬੈਲੀ ਆ ਰੁੜਕੇ ਦਾ। ਹਾਂ,
ਹੋਰ ਲੈ।
ਇੱਧਰ ਸਾਡੇ ਚਾਚਾ ਜੀ ਬੈਠੇ ਆ।
ਸਾਰੇ ਪਾਉਣੀ, ਸਾਰੇ ਨੂੰ ਪਾਓ।
ਲੈ ਜਿਹਦੇ ਮੂੰਹ ਪੈਣਾ ਪਈ ਜਾਣਾ ਹੈ ਕਿ ਨਹੀਂ?
ਹਾਂ
ਇਹ ਵੀ ਉਹਦਾ ਭਾਈ ਹੈਗਾ ਸੀਗਾ ਮੈਸਤਰੀ ਸਾਹਿਬ, ਇਹ ਵੀ ਬੰਦਾ ਕਹਿੰਦਾ, ਕਹਿੰਦਾ ਕੋਈ ਨਹੀਂ, ਮੈਨੂੰ ਲੈ ਜਾਓ, ਕਰਾ ਦੂੰਗਾ।
ਹਮ।
ਇਹ ਭਰਾ ਹੀ ਆ ਮੇਰਾ ਛੋਟਾ।
ਬਾਬਾ ਜੀ, ਮੈਂ ਲੈ ਕੇ ਆਇਆ ਵੱਖਰਾ। ਲਓ ਜੀ, ਵਧੀਆ ਹੋ ਗਿਆ ਆਪਣਾ।
ਹੈਪੀ ਨੂੰ ਵੀ ਕਹਿੰਦੇ, ਹੈਪੀ ਆਇਆ ਨੀ।
ਜਾਂ ਕਹਿੰਦੇ ਮੰਮੀ, ਮੈਂ ਕਹਿ ਕੇ ਆਇਆ ਉਹਨੂੰ।
ਜਾਂ ਇਸ ਰੋਜ਼ ਕਹਿ ਕੇ ਤੂੰ ਵੀ ਕਹਿੰਦੀ ਰੋਟੀ ਖਾ ਲਵੋ, ਉਹਨੂੰ ਸੇਮੋ ਨੂੰ ਵੀ ਕਹਿੰਦੇ ਉਹਨੂੰ।
ਮੈਂ ਪਤਾ ਨੀ ਦਿੱਲੀ ਨੂੰ ਆਉਣਾ ਨਹੀਂ ਨਾ।
ਪਾ ਕੇ ਚਾਰ ਅਭੀ ਵੀ ਇਹਦੇ ਨੂੰ ਦੋ ਤਿੰਨ ਕੱਪ ਬਾਬਾ ਕਹਿੰਦਾ ਬਸ।
ਬਾਬੇ ਨੂੰ ਵੀ ਮੰਮੀ ਕਹਿ।
ਲਾਲ ਲੂਣ ਮਿਰਚ ਚਾਚੀ ਕਿੱਦਾਂ ਬਣੀ? ਮੈਂ ਕਿਹਾ ਤੱਕ ਜੇ ਇਹਨੂੰ ਮੈਨੂੰ ਪਤਾ ਨਹੀਂ ਚਾਚੀ, ਤੈਨੂੰ ਬਾਅਦ ਨੂੰ ਰੋਟੀ।
ਲੋ ਜੀ, ਚਾਹ ਆਪਾਂ ਲੈਣ ਚੱਲੇ। ਖਤਮ ਹੋ ਗਿਆ ਕੰਮ ਆਪਣਾ, ਲੈਂਟਰ ਪੈ ਗਿਆ। ਹਾਂਜੀ, ਹੋ ਗਿਆ ਖਤਮ। ਚੜ੍ਹਦੀ ਕਲਾ। ਆਹ ਬੰਦਾ ਬੜਾ ਦਲੇਰ ਆ ਸਾਡਾ। ਨੰਬਰ ਦੇ ਕੇ ਜਾਈਏ ਆਪਣਾ। ਹਾਂਜੀ, ਆ ਫੜ।
ਰੱਖੋ ਪਾਓ ਯਾਰ ਹੱਥ ਹੁਣ ਮੇਰੇ ਦੂਸਰੇ ਹੋਏ।
ਰੁਕ ਵੀ ਚਾਚਾ,
ਸਾਰੇ ਨੇ ਹੱਥ ਲਿਬੜੇ ਹੋਏ ਆ।
ਸਾਰਿਆਂ ਦੇ ਹੱਥ ਲਿਬੜੇ।
ਹੈਂ?
ਓ ਮਿਸਤਰੀ ਸਾਹਿਬ ਨੇ ਮਾਰਤਾ ਹੱਲਾ ਤੇਜ਼। ਇੱਕ ਵਾਰੀ ਹੋਰ ਮਿਸਤਰੀ। ਅਹ, ਉਸਤਾਦ ਹੱਥ ਧੋ ਲਾ, ਹੱਥ ਧੋ ਲਾ ਭਾਈ, ਦੇਖੀ।
ਇਹ ਪਿੱਦੋ ਪਾ ਕੇ ਦਿਓ ਇਹ। ਮੈਂ ਵਿਸ਼ਾਲੇ ਵੀ ਨਹੀਂ ਖੇਡਣ ਲੱਗੇ।
ਹੂੰ ਆ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ। ਆਪਣੇ ਜਗ੍ਹਾ 'ਤੇ ਪੈ ਰਿਹਾ ਲੈਂਟਰ ਅਤੇ ਦੇਖੋ ਲੱਗੇ ਆ ਮੁੰਡੇ। ਇੱਥੇ ਮਸ਼ੀਨ ਆਪਣੇ ਆਉਂਦੀ ਨਹੀਂ ਕਿਉਂਕਿ ਬੀਆਂ ਭੀੜੀਆਂ ਥੋੜ੍ਹੀਆਂ ਜਿਹੀਆਂ ਅਤੇ ਹੱਥੀਂ ਪੈਂਦਾ ਲੈਂਟਰ ਸਾਰਾ। ਅਤੇ ਮੁੰਡੇ ਆਪਣੇ ਲੱਗੇ ਆ ਦੇਖੋ ਲੈਂਟਰ ਪਾਉਣ। ਕੰਮ ਚੱਲ ਰਿਹਾ ਪੂਰਾ ਜ਼ੋਰਾਂ 'ਤੇ। ਆ ਪਾ ਰਹੇ ਆ ਮੁੰਡੇ ਲੈਂਟਰ। ਬਾਕੀ ਤੁਹਾਨੂੰ ਉੱਪਰ ਵੀ ਦਿਖਾਉਂਦੇ ਆ। ਆ ਦੇਖੋ ਜਾ ਕੇ। ਆ ਲਓ ਜੀ, ਦੋਹਰਾ ਡਿੱਗ ਗਿਆ। ਬਾਕੀ ਉੱਪਰ ਨੂੰ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਇੱਧਰੋਂ ਹੈਪੀ ਲੱਗਾ ਆਪਣਾ ਲੈਂਟਰ ਪਾਉਣ। ਆ ਪੈ ਗਿਆ ਇੰਨਾ ਕੁ।
ਸਹੀ ਸਹੀ ਸੀ।
ਕਿੱਧਰੋਂ ਰਹਿੰਦਾ ਜਿੰਨਾ ਪੈ ਜਾਣਾ ਅੱਜ ਸਾਰਾ ਹੀ। ਮੁੰਡੇ ਆਪਣੇ ਲੱਗੇ ਆ ਪੂਰੇ। ਹੈਪੀ, ਕੀ ਕਹਿਣਾ ਚਾਹੁੰਦਾ?
ਮੈਂ ਕਹੀ ਆ ਬਾਬਾ ਜੀ ਦੇ ਦਰਬਾਰ ਤੇ ਲੈਂਟਰ ਪਾ ਰਹੇ ਆ।
ਹਾਂ, ਵਧਾਈਆਂ ਤੈਨੂੰ
ਸਾਰਿਆਂ ਨੂੰ
ਹੈਂ ਬਾਬਿਆਂ ਦੇ ਲੈਂਟਰ ਪੈ ਗਿਆ ਕਿ ਨਹੀਂ?
ਵਧਾਈਆਂ ਜੀ ਬਾਬਿਆਂ ਨੂੰ ਤੇ ਬਾਕੀ ਸੰਗਤਾਂ ਨੂੰ ਵੀ।
ਆ
ਉਧਰਲੇ ਪਾਸੇ ਪਾ ਪਹਿਲਾਂ, ਇੱਕ ਪਾਸੇ ਪਾ ਬਾਬਾ ਪੂਰਾ ਕਰ।
ਵਧੀਆ ਬਣ ਜੂਗਾ ਹੁਣ ਕਿ ਨਹੀਂ? ਬਾਕੀ ਉਧਰੋਂ ਲਵੀ ਵੀ ਲੱਗਾ ਆਪਣਾ, ਵਿਸ਼ਾਲਾ ਵੀ ਲੱਗਾ,
ਲੱਤ ਨੇ ਲੈ
ਖਿੱਚੀ ਆਉਂਦੇ ਕੰਮ ਨੂੰ। ਆਹ ਭਾਜੀ ਆਪਣੇ ਮਿਸਤਰੀ ਆ, ਮੇਨ ਕੰਮ ਇਹਨਾਂ ਦਾ ਹੀ ਆ, ਇਹ ਨਹੀਂ ਦੱਸਣਾ ਆ। ਬਾਕੀ ਥੱਲੇ ਦੇਖ ਲਓ ਮੁੰਡੇ ਲੱਗੇ ਆਪਣੇ।
ਮੈਂ ਤੁਹਾਨੂੰ ਪਤਾ ਤੁਹਾਡੇ ਲਾਗੇ ਆ ਕੇ ਫੜਾਉਣਾ ਇਸੇ ਕਰਕੇ।
ਕੋਈ ਨਹੀਂ, ਹੱਥ ਜ਼ਿਆਦਾ ਪੈ ਗਿਆ। ਉਹ ਫੜ, ਦੇਖ ਉਧਰੋਂ।
ਵਿਸ਼ਾਲਾ ਮਾਰਦਾ ਦੌਰੇ ਚੱਕ ਚੱਕ ਕੇ। ਵਿਸ਼ਾਲੇ ਫੜ ਬਈ ਹੁਣ ਦੌਰਾ ਵੀ ਚੱਕ ਚੱਕ। ਹੈਪੀ ਕੋ ਆ ਗਿਆ। ਚੱਲ
ਉਹ ਕਿੰਨਾ ਸੈਕਿੰਡ ਹੋ
ਬਾਕੀ ਆਪਣਾ ਪਿੰਡ ਦੇਖ ਲਓ ਸਾਰੇ। ਗੁਰਦੁਆਰੇ ਅੱਜ ਪ੍ਰੋਗਰਾਮ ਹੈ, ਉਧਰ ਚੱਲ ਰਿਹਾ
ਅੰਦਰ ਹੀ ਗਿਆ।
ਆਪਣਾ ਗੁਰੂ ਘਰ
ਉੱਥੇ ਜਾ ਕੇ ਮਨਾ ਕੇ ਹੂੰ ਤੇ ਆਇਆ, ਕਹਿੰਦਾ ਸਮਾਨ ਨਹੀਂ ਜਾਣ ਦਿੰਦੇ ਨਾਲ।
ਦੇਖ ਲਓ। ਪਿੰਦੋ ਪਿੰਦੋ ਛੇ ਰੇੜੀਆਂ ਸੱਟਣੀਆਂ, ਛੇ ਆਹ ਦੇਖ ਲਾ ਕਿੰਨੀਆਂ ਹੋ ਗਈਆਂ।
ਬਜਰੀ ਕਿੰਨੀ ਪਿਆ ਇੱਥੇ? ਹੋਰ ਹੈ ਹੀ ਘਰ ਪਈ ਬਜਰੀ? ਹਾਂ, ਕਿੰਨੀਆਂ ਹੋਈਆਂ? ਚਾਰ ਆ।
ਇਹ ਉਹ ਨੌ ਉਹ ਪੈਣੀ ਆ।
ਚੱਕੜੀ ਕਿੱਥੇ? ਥੱਲੇ ਨਹੀਂ ਪਾਉਣੀ? ਲਿਆ ਤੂੰ ਰੇਤਾ ਛੇ, ਰੇਤਾ ਪੂਰਾ ਕਰ ਪਹਿਲਾਂ।
ਰੇਤੇ ਦੀਆਂ ਛੇ ਕਰ ਲਾ।
ਰੇਤੇ ਦੇ ਛੇ।
ਹਾਂ ਨਹੀਂ, ਰੇਤੇ ਦੀਆਂ ਛੇ ਕਰ ਲਾ ਪਹਿਲਾਂ।
ਇਹ ਵੀ ਹੁਣੇ ਚੱਕ ਹੋਣੀ ਆ ਨਾਲੇ ਰੇਤਾ ਚੱਕ ਹੋਇਆ।
ਆਹ ਲੈਂਟਰ ਪੈ ਗਿਆ ਜੀ, ਆਹ ਬੀਮ ਭਰੇ ਆ।
ਜਦੋਂ ਟਾਈਮ ਹੋਣਾ ਉਦੋਂ ਹੀ ਹੋਣਾ।
ਬਰਾਂਡਾ ਜਿਹਾ ਬਣ ਗਿਆ।
ਉਹ ਥੱਲੇ ਪਾਣੀ ਪੀਂਦੇ ਆ।
ਪੂਰਾ ਘੰਟਾ ਪੂਰੀ ਡੇਢ ਲੱਗ ਗਈ ਹੋਣੀ।
ਹੂੰ ਡੇਢ ਘੰਟੇ 'ਚ ਹੋ ਜੂ ਹੈਪੀ?
ਰੋਟੀ ਖਾਣੀ ਨਹੀਂ?
ਅੱਛਾ, ਰੋਟੀ ਤੋਂ ਬਾਅਦ ਹੋ ਜੂ। ਚੱਲ
ਇੰਨਾ ਪੂਰਾ ਕਰਕੇ ਆਲਾ।
ਥੱਲੇ ਦਾ ਮਾਲ ਖਾਲੀ ਕਰ ਦੇ।
ਆਹੋ, ਫਿਰ ਰੋਟੀ ਖਾ ਲਿਓ। ਥਲੜਾ ਵੀ ਦੇਖੋ ਪ੍ਰੋਗਰਾਮ, ਬਜਰੀ ਬੁਜਰੀ ਰਲੀ ਹੋਆ ਜਿਹੜੀ। ਚਲੋ ਵਿਸ਼ਾਲੇ ਹੁਣੀ ਬਹਿ ਗਏ ਆ ਉੱਧਰੋਂ,
ਚੱਲ ਵੀ ਚੱਲ ਚੱਲ ਚੱਲ।
ਵਿਸ਼ਾਲੇ ਹੁਣੀ ਬਹਿ ਗਏ ਆ। ਵਿਸ਼ਾਲੇ ਹੁਣਾਂ ਦੀ ਆ ਗਿਆ ਉੱਧਰੋਂ, ਉੱਠ ਖੜਾਉਣਾ, ਉਹਦੇ ਮਾਲ ਆ ਗਿਆ ਥੱਲਿਓਂ।
ਕੰਧ ਨਾਲੇ ਪਾਈ, ਠੀਕ ਹੈ।
ਹੁਣ ਮਾਰਨਾ ਮਾੜਾ ਜਿਹਾ, ਰੁਕ ਜਾ, ਸਬਰ ਕਰ ਲਾ ਹੁਣ ਮਾੜਾ ਜਿਹਾ।
ਹੱਥ ਬਣਾ ਦੇ ਕਰ ਹੱਥ, ਕੋਈ ਨਹੀਂ।
ਉਹ ਯਾਰ ਉਹ ਡਰਾਈਵਰ ਕੱਲ ਕੱਖ ਨਹੀਂ ਬਣਦਾ, ਢਿੱਲਾ ਪੈ ਜਾਂਦਾ ਫਿਰ ਸਰੀਰ।
ਬਾਕੀ ਦੱਸਿਓ ਜੀ ਕਿੱਦਾਂ ਦਾ ਲੱਗਾ ਬਲੌਗ। ਛੋਟਾ ਬਲੌਗ ਬਣਾਇਆ ਆਪਾਂ ਪੰਜ ਕੁ ਮਿੰਟ ਦਾ ਹੀ। ਤੇ ਆਪਣੀ ਜਗ੍ਹਾ ਆ, ਉੱਥੇ ਲੈਂਟਰ ਪੈ ਰਿਹਾ ਹੈ। ਉਹ ਮੁੰਡੇ ਬਾਕੀ ਸੇਵਾ ਤੇ ਵੀ ਲੱਗੇ ਆ, ਵਿੱਚ ਲੇਬਰ ਵਾਲੇ ਵੀ ਆ, ਤੇ ਸਾਰੇ ਰਲ ਮਿਲ ਕੇ ਕੰਮ ਹੋ ਰਿਹਾ। ਲੱਗੇ ਹੋਆ ਮੁੰਡੇ। ਕੀ ਤੁਹਾਨੂੰ ਲੈਂਟਰ ਪੈਂਦਾ ਦਿਖਾਤਾ, ਦੱਸਿਓ ਕਿੱਦਾਂ ਦਾ ਲੱਗਿਆ ਬਲੌਗ ਜੀ। ਚਲੋ ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਉਹ ਪਰੇ ਆਪਣਾ ਗੁਰੂ ਘਰ ਆ।
ਕੋਈ ਕੋਈ ਨਹੀਂ, ਆ ਜਾਊ।
ਬਾਕੀ ਵੈਦਰ ਦੇਖ ਲਓ, ਧੁੱਪ ਅੱਜ ਬਹੁਤ ਸੋਹਣੀ ਨਿਕਲੀ ਹੈ। ਆਹ ਸੂਰਜ ਦੇਖੋ। ਠੰਡ ਦਾ ਮੌਸਮ ਹੋ ਗਿਆ, ਬਸ ਹੁਣ ਠੰਡ ਹੋ ਜਾਣੀ ਹੈ ਬਾਕੀ। ਤੇ ਦਿਨ ਸੋਹਣਾ ਲੱਗ ਗਿਆ ਅੱਜ। ਉਧਰੋਂ ਪਿੰਡੋਂ ਆ ਰਿਹਾ ਆਪਣਾ, ਰੇਹੜੀਆਂ ਕਹਿੰਦਾ ਪੰਜ ਹੋ ਗਈਆਂ, ਛੇ ਸਿੱਟਣੀਆਂ।
ਬਜਰੀ ਬਜਰੀ ਨਹੀਂ ਓਏ, ਓਏ ਬਜਰੀ ਬਜਰੀ ਅੱਠ।
ਤੇ ਬਜਰੀ ਅੱਠ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ।
ਇੱਥੇ ਹੈ, ਇੱਥੇ ਇੱਥੇ ਹੈ ਯਾਰ ਰਹਿੰਦਾ।